ਪਹਿਲਾਂ ਤੂੰ ਦੱਸ, ਗੈਂਗਸਟਰਵਾਦ ਤਾਂ ਤੂੰ ਸ਼ੁਰੂ ਕੀਤਾ, ਤੇਰੇ ਤੇ ਸੁਲਤਾਨ ਨੇ ਦੱਸਿਆ ਹੀ ਸੀਗਾ ਸੱਚ ਵੀ ਬੰਦੇ ਲੈ ਕੇ ਤੂੰ ਨਾਲ ਪੈਸੇ ਮੰਗਣ ਡਿਆ ਸੀ ਉਤੋਂ। ਬਾਕੀ ਤੂੰ ਦੁੱਲੇ ਦੀ ਗੱਲ ਕੀਤੀ ਨਾ, ਦੁੱਲੇ ਦੀ ਕਰਦਾ ਸੀ ਗੱਲ, ਪਿੰਡ ਆ ਜੀ ਮੇਰਾ ਵੀਰ।
ਲੱਖੇ ਸਿਧਾਣੇ ਵੱਲੋਂ ਕਬੱਡੀ ਖਿਡਾਰੀਆਂ ਉੱਪਰ ਕੀਤੀ ਗਈ ਟਿੱਪਣੀ ਇੱਕ ਵੱਡੇ ਪੱਧਰ ਤੇ ਵਿਵਾਦ ਖੜਾ ਕਰ ਗਈ ਹੈ, ਜਿਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮਸ਼ਹੂਰ ਕਬੱਡੀ ਖਿਡਾਰੀ ਲੱਖੇ ਦੇ ਇਸ ਬਿਆਨ ਤੋਂ ਨਾਰਾਜ਼ ਹਨ ਤੇ ਸ਼ਰੇਆਮ ਉਸ ਦਾ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਹਨ। ਤੇ ਲੱਖੇ ਸਿਧਾਣੇ ਨੇ ਇੰਟਰਵਿਊ ਦੇ ਵਿੱਚ ਸ਼ਰੇਆਮ ਇਹ ਗੱਲਾਂ ਵੀ ਕਹਿ ਦਿੱਤੀਆਂ ਸਨ ਕਿ ਸੁਲਤਾਨ ਬੁਲਟ, Manggi Bagga, ਸੰਦੀਪ ਨੰਗਲ ਅੰਬੀਆਂ ਅਤੇ ਹੋਰ ਮਸ਼ਹੂਰ ਖਿਡਾਰੀ ਟੀਕੇ ਲਗਾ ਕੇ ਕਬੱਡੀ ਖੇਡਦੇ ਹਨ ਤੇ ਉਹਨਾਂ ਦੇ ਗੈਂਗਸਟਰਾਂ ਨਾਲ ਵੀ ਸਿੱਧੇ ਸਬੰਧ ਹਨ, ਜਿਸ ਦੇ ਵਿਰੋਧ ਵਿੱਚ ਹੁਣ ਮੰਗੀ ਬੱਗੇ ਵਾਲਾ Live ਆਇਆ ਹੈ ਤੇ ਉਸਨੇ ਸ਼ਰੇਆਮ ਲੱਖੇ ਸਿਧਾਣੇ ਦੇ ਵੱਲੋਂ ਦਿੱਤੇ ਗਏ ਇਹਨਾਂ ਬਿਆਨਾਂ ਤੇ ਉਸ ਨੂੰ ਝਾੜ ਪਾ ਦਿੱਤੀ ਹੈ। ਤੇ ਬਾਕੀ ਤੁਸੀਂ ਖੁਦ ਸੁਣੋ ਉਸਨੇ ਲੱਖੇ ਨੂੰ ਕੀ ਕੀ ਜਵਾਬ ਦਿੱਤੇ ਤੇ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ।
ਐਨ ਆਰ I team ਵੀਰੇ ਮੇਰੀ ਆਪਣੀ ਆ, ਮੇਰੇ ਨਾਲ ਜਿਹੜੇ ਸਪਾਂਸਰ ਆ ਮੇਰਾ ਵੀਰ, ਜਿਹੜੇ ਜਿਹੜੇ ਅੱਜ ਪ੍ਰੈਜ਼ੈਂਟ ਟੀਮ ਦੇ ਸਪਾਂਸਰ ਆ ਨਾ, ਉਹ ਛੋਟੇ ਛੋਟੇ ਹੁੰਦੇ ਸੀਗੇ, ਉਹ ਸਾਈਕਲਾਂ ਤੇ ਮੈਚ ਦੇਖਣ ਜਾਂਦੇ ਹੁੰਦੇ ਸੀ ਸਾਡੇ, ਇੰਨਾ ਪਿਆਰ ਕਰਦੇ ਆ। ਉਹਨਾਂ ਨੇ ਬਣਾਈ ਹੋਈ ਆ ਟੀਮ ਸਾਰਿਆਂ ਨੇ ਰਲ ਕੇ ਵਿਚਾਰਿਆਂ ਨੇ, ਉਹ ਸਪਾਂਸਰ ਕਰਦੇ ਆ ਥੋੜੇ ਥੋੜੇ ਬੰਦੇ, ਕੁਝ ਵੱਡੇ ਵੀ ਵਿੱਚ ਹੈਗੇ ਆ ਜਿਨ੍ਹਾਂ ਲੋ ਦਸ ਦਸ ਪੰਦਰਾਂ ਪੰਦਰਾਂ ਸਾਲ ਅਸੀਂ ਖੇਡੇ ਆ। ਕੋਈ ਇੰਗਲੈਂਡ ਤੋਂ ਆ, ਕੋਈ ਕੈਨੇਡਾ ਤੋਂ ਆ, ਕੋਈ ਟੋਰਾਂਟੋ ਤੋਂ ਆ, ਕੋਈ ਅਮਰੀਕਾ ਤੋਂ ਆ, ਕੋਈ ਨਿਊਜ਼ੀਲੈਂਡ ਤੋਂ ਆ, ਕੋਈ ਆਸਟ੍ਰੇਲੀਆ ਤੋਂ ਆ, ਸਾਰੀਆਂ ਕੰਟਰੀਆਂ, ਯੂਰਪ ਚੋਂ ਵੀ ਹੈਗੇ ਬੰਦੇ। ਉਹਦਾ ਕੁਝ ਚਾਹੀਦਾ ਹਿਸਾਬ ਕਿਤਾਬ ਤੇ ਉਹਦਾ ਮੇਰੇ ਕੋਲ ਜਦੋਂ ਮਰਜ਼ੀ ਮੰਗ ਆ ਜਾ, ਦੇ ਦੇਣਾ ਤੈਨੂੰ ਹਿਸਾਬ ਕਿਤਾਬ ਉਹਦਾ ਵੀ। ਇਹ ਜਿੱਦਾਂ ਬੋਲ ਰਿਹਾ ਨਾ ਵੀ ਇਹਦੇ ਸੰਬੰਧ ਮੰਗੀ ਦੇ ਗੈਂਗਸਟਰਾਂ ਨਾਲ ਆ, ਮੇਰਾ ਕਿਸੇ ਵੀ ਗੈਂਗਸਟਰ ਨਾਲ ਕੋਈ ਵੀ ਸੰਬੰਧ ਨਹੀਂ। ਮੇਰਾ ਸੰਬੰਧ ਸਿਰਫ ਕਬੱਡੀ ਨਾਲ ਆ ਤੇ ਕਬੱਡੀ ਨੂੰ ਚਾਹਣ ਵਾਲਿਆਂ ਦੇ ਨਾਲ ਹੀ ਆ। ਅੱਜ ਤਾਈਂ ਮੇਰਾ ਇਹ ਅਸੂਲ ਰਿਹਾ ਵੀਰੇ, ਅੱਜ ਤਾਈਂ ਜੇ ਕੋਈ ਬੰਦਾ ਕਹਿੰਦਾ ਮੈਂ ਉੱਧਰ ਖੇਡਣਾ ਨਾ, ਮੈਂ ਉਹਨੂੰ ਕਹਿੰਦਾ ਭਲਵਾਨ ਤੂੰ ਖੇਡ, ਜਿੱਥੇ ਤੇਰਾ ਦਿਲ ਕਰਦਾ ਖੇਡ, ਕਦੀ ਖੇਡਣ ਤੋਂ ਨਹੀਂ ਮੈਂ ਰੋਕਿਆ ਉਹਨੂੰ। ਮੈਂ ਇਹ ਕਹਿੰਦਾ ਹੁੰਦਾ ਵੀ ਤੇਰਾ ਖੇਡਣ ਦਾ ਮਨ ਹੈਗਾ ਸਾਡੇ ਨਾਲ, ਸਾਡੇ ਨਾਲ ਖੇਡ ਲਾ, ਜੇ ਤੇਰਾ ਕਿਸੇ ਹੋਰ ਨਾਲ ਤਾਂ ਉਹਨਾਂ ਨਾਲ ਖੇਡ ਲਾ। ਤੂੰ ਮੇਰੇ ਪਲੇਅਰਾਂ ਨੂੰ ਹੁਣ ਤਾਈਂ ਪੁੱਛ ਲਈ, ਜਾਂ ਬਾਹਰ ਜਿੰਨੇ ਬੰਦੇ ਆ ਨਾ ਇੰਗਲੈਂਡ, ਕੈਨੇਡਾ, ਅਮਰੀਕਾ, ਉਹਨਾਂ ਨੂੰ ਪ੍ਰਮੋਟਰਾਂ ਨੂੰ ਪੁੱਛ ਲਈ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿੰਦਾ ਨਾ ਵੀ ਪਲੇਅਰ ਨਾਲ ਗੱਲ ਕਰਨੀ ਭਾਜੀ ਤੁਸੀਂ ਸਿੱਧੀ ਕਰੋ, ਮੈਂ ਵਿੱਚ ਨਹੀਂ ਆਉਣਾ ਤੇ ਨਾ ਮੈਂ ਆਉਂਦਾ ਹੀ ਆ। ਤੇ ਜਿਹੜੇ ਮੇਰੇ ਹੁਣ ਪਲੇਅਰ ਨਾ, ਜਿਹੜੇ ਨਿੱਕੇ ਨਿੱਕੇ ਇੰਨੇ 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 ਸੀਗੇ, ਉਹ ਇੰਨੇ ਇੰਨੇ, ਉਹ ਮੈਂ ਪਾਲ ਕੇ ਐਡੇ ਐਡੇ ਕੀਤੇ ਆ ਤੇ ਅੱਜ ਉਹ ਟੀਮ ਚਲਾਉਂਦੇ ਆ ਮੇਰਾ ਵੀਰ। ਉਹਨਾਂ ਨੂੰ ਇਹ ਪੁੱਛ ਲਈ ਵੀ ਜਿੱਦਣ ਮੈਂ ਖੇਡਿਆ ਨਹੀਂ ਨਾ, ਕੱਪੜੇ ਨਹੀਂ ਲਾਏ, ਕਦੀ ਰੁਪਈਆ ਨਹੀਂ ਲਿਆ ਮੈਂ। ਤੂੰ ਜਿੱਦਾਂ ਨਾ ਟਿਕਟ ਦੇ ਮਗਰ ਦੌੜਾ ਫਿਰਦਾ, ਹਾਈ ਟਿਕਟ ਹਾਈ ਟਿਕਟ, ਆ ਤੇਰੀ ਵੀਡੀਓ ਵੀ ਦੇਖੀ ਸੀ ਪਿੰਡ ਦੀ ਖਰੇ ਸਰਪੰਚੀ ਵਾਲੀ ਵੀ, ਵੀ ਮੈਂ ਪਿੰਡੋਂ ਖੜਦਾ ਜਿੱਤਦਾ ਨਹੀਂ। ਮੇਰਾ ਵੀਰ ਟਿਕਟ ਮੈਨੂੰ ਨਾ ਘਰੇ ਦੇਣ ਆਏ ਸੀ ਬੰਦੇ ਘਰੇ। ਮੈਂ ਨਹੀਂ ਕਹਿੰਦਾ ਵੀ ਕੋਈ ਮਾੜੀ ਗੱਲ ਆ ਜਾਂ ਕਿੱਦਾਂ, ਪਰ ਉਹਨਾਂ ਨੇ ਇੱਕੋ ਗੱਲ ਕਹੀ, ਨਹੀਂ ਬਾਈ ਅਸੀਂ ਸਿਆਸਤ ਵਾਲੇ ਨੀਗੇ, ਅਸੀਂ ਕਬੱਡੀ ਵਾਲੇ ਆ, ਅਸੀਂ ਕਬੱਡੀ ਵਾਲੇ ਹੀ ਰਹਿਣਾ। ਤੂੰ ਹੁੰਦਾ ਮਹਾਰਾਜ ਹੀ ਜਾਣਦਾ ਵੀ ਕੀ ਕਰਨਾ ਹੈ। ਤੇਰੇ ਤੇ ਸੁਲਤਾਨ ਨੇ ਦੱਸਿਆ ਹੀ ਸੀਗਾ ਸੱਚ ਵੀ ਬੰਦੇ ਲੈ ਕੇ ਤੂੰ ਨਾਲ ਪੈਸੇ ਮੰਗਣ ਡਿਆ ਸੀ ਉਤੋਂ। ਤੂੰ ਪਹਿਲਾਂ ਤੂੰ ਦੱਸ, ਗੈਂਗਸਟਰਵਾਦ ਤਾਂ ਤੂੰ ਸ਼ੁਰੂ ਕੀਤਾ। ਬਾਕੀ ਤੂੰ ਦੁੱਲੇ ਦੀ ਗੱਲ ਕੀਤੀ ਨਾ, ਦੁੱਲੇ ਦੀ ਕਰਦਾ ਸੀ ਗੱਲ। ਪਿੰਡ ਆ ਜੀ ਮੇਰਾ ਵੀਰ, ਪਹਿਲਾਂ ਤੈਨੂੰ ਮੈਂ ਆਪਦਾ ਹੀ ਦੱਸਦਾ। ਬਾਲਿਆਂ ਵਾਲਾ ਘਰ ਆ ਮੇਰਾ ਹੱਲੇ ਵੀ, ਜਿੱਥੇ ਮੈਂ ਸੌਣਾ ਆ ਜੀ। ਬਾਹਰ ਦੋ ਕਮਰੇ ਲੈਂਟਰ ਦੇ ਪਾਏ ਆ ਸਾਡੇ, ਇੱਕ ਆਏ ਗਏ ਲਈ ਆ, ਇੱਕ ਭਲਵਾਨਾਂ ਲਈ ਆ। ਦੁੱਲਾ ਉੱਥੇ ਹੀ ਪਲਿਆ ਵਾ ਮੇਰੇ ਭਰਾਵਾਂ ਨਾਲ, ਮੇਰੇ ਭਤੀਜਿਆਂ ਨਾਲ। ਜਲੰਧਰ ਤਿੰਨ ਸੌ ਬੰਦੇ ਦਾ ਕਿ ਚਾਰ ਸੌ ਬੰਦੇ ਦਾ ਮੇਰਾ, ਤਿੰਨ ਸੌ ਤੋਂ ਚਾਰ ਸੌ ਬੰਦੇ ਦਾ ਮੇਰਾ ਵੀਰ ਡੋਪ ਕੀਤਾ ਸੀ, ਮੈਂ ਵੀ ਉਹਨਾਂ ਚੋਂ ਸੀਗਾ। ਪੱਚੀ ਹਜ਼ਾਰ ਦੇ ਹਿਸਾਬ ਨਾਲ ਲਾ ਲਈ, ਪੱਚੀ ਕਿ ਤੀਹ ਹਜ਼ਾਰ ਦੇ ਹਿਸਾਬ ਨਾਲ ਲਾਈ। ਕੈਸ਼ ਪੈਸੇ ਦਿੱਤੇ ਸੀ, ਕੈਸ਼, ਕੋਈ ਸਾਨੂੰ ਰਸੀਦ ਰਸੂਦ ਨਹੀਂ ਮਿਲੀ। ਉਹ ਡੋਪਾਂ ਦੇ ਰਿਜ਼ਲਟ ਅੰਕਲ ਨੂੰ ਕਹਿ ਕਿਤੇ ਨਾ ਕਿਤੇ ਤਾਂ ਪੈਸੇ ਦਿੱਤੇ ਹੋਣਗੇ, ਉਹਦੀ ਰਸੀਦ ਹੀ ਲਿਆਣ ਦੇ ਮੇਰਾ, ਜਾਂ ਉਹ ਡੋਪਾਂ ਦੀ ਰਿਪੋਰਟ ਹੀ ਲਿਆਣ ਦੇ। ਇੱਥੋਂ ਪੈਸੇ ਇਕੱਠੇ ਕਰਕੇ ਉਹਨਾਂ ਪੈਸਿਆਂ ਦੀ ਬਾਅਦ ਚੋਂ ਪਤਾ ਲੱਗਾ ਸੀਗਾ, ਸ਼ੋਰ ਤਾਂ ਮੈਨੂੰ ਵੀ ਨੀਗਾ, ਪਰ ਇਹ ਪਤਾ ਲੱਗਾ ਸੀਗਾ ਵੀ ਚੰਡੀਗੜ੍ਹ ਜਿਹੜੀ ਕੋਠੀ 'ਚ ਹੁਣ ਰਹਿੰਦਾ ਨਾ, ਰਹਿੰਦਾ ਸੀਗਾ, ਉਹ ਲਈ ਸੀ ਉਹਨਾਂ ਪੈਸਿਆਂ ਦੀ। ਐਡਾ ਸਕੈਮ ਕਰਦੇ ਆ ਮੇਰਾ ਵੀਰ, ਐਡਾ ਸਕੈਮ, ਸਕੈਮ, ਇਹਨੂੰ ਸਕੈਮ ਕਹਿੰਦੇ ਆ, ਸਕੈਮ। ਇਹ ਡੋਪ ਟੈਸਟ ਨਹੀਂ ਕਹੇ ਜਾਂਦੇ। ਡੋਪ ਟੈਸਟ ਨੂੰ ਮੈਂ ਦਿਖਾਊਂਗਾ ਡੋਪ ਟੈਸਟ ਕੀ ਹੁੰਦੇ ਆ, ਕਿੱਦਾਂ ਹੁੰਦੇ ਆ ਤੇ ਕਾਹਦੇ ਲਈ ਸਾਨੂੰ ਲੋੜ ਪਈ ਮੇਜਰ ਲੀਗ ਫੈਡਰੇਸ਼ਨ ਬਣਾਉਣ ਦੀ। ਮੇਰੇ ਫੈਡਰੇਸ਼ਨ ਛੱਡਣ ਤੋਂ ਪਹਿਲਾਂ ਨਾ ਸ਼ਾਇਦ ਇਹ ਗੱਲ ਬਹੁਤ ਘੱਟ ਬੰਦਿਆਂ ਦੇ ਧਿਆਨ 'ਚ ਹੀ ਹੋਣੀ ਆ ਮੇਰਾ ਵੀਰ, ਜੇ ਹੁਣ ਮੈਂ ਕਰੂੰਗਾ ਸ਼ਾਇਦ ਯਾਦ ਆ ਜੂਗੀ ਸਾਰਿਆਂ ਨੂੰ। ਅੰਕਲ ਚੱਠੇ ਨੂੰ ਪੁੱਛੀ ਖਾਂ, ਕਾਲੇ ਸੰਘਿਆਂ ਟੂਰਨਾਮੈਂਟ ਤੇ ਸੰਦੀਪ ਦੇ ਬੰਦੇ ਚਾੜੇ ਸੀ ਕਿ ਨਹੀਂ ਚਾੜੇ ਸੀ? ਮੁੜ ਕੇ ਲਿਜਾ ਕੇ ਕਿਸੇ ਬੰਦੇ ਕੋਲ ਉਹਦੀ ਮਿਹਨਤ ਵੀ ਕਰਾਈ ਸੀ ਕਿ ਨਹੀਂ ਕਰਾਈ ਸੀ? ਨਾਲ ਇੱਕ ਦੋ ਪਲੇਅਰ ਹੋਰ ਵੀ ਸੀਗੇ, ਨਾਲ ਲੈਣ ਨੂੰ ਲੈ ਦੇਣਾ ਪਰ ਛੱਡ ਯਾਰ, ਨਾ ਕੀ ਲਈ ਜਾਣੇ ਐਵੇਂ। ਉਹ ਕੌਣ ਸੀਗੇ? ਅੰਕਲ ਦੀ ਸੱਜੀ ਬਾਂਹ, ਸੱਜੀ ਵੀ ਛੱਡ ਦਿਓ, ਪੂਰਾ ਅੰਕਲ ਹੀ ਆ ਉਹ ਤਾਂ। ਨਾਂ ਲੈਣਾ ਤਾਂ ਨਾਂ ਵੀ ਲੈ ਦੂੰਗਾ, ਕੋਈ ਗੱਲ ਨਹੀਂ, ਜੇ ਬਾਹਲੀ ਗੱਲ ਆ ਤਾਂ ਗਾਹਾਂ ਮੈਂ ਨਾਂ ਵੀ ਲੈ ਦੂੰਗਾ ਉਹਦਾ। ਕੱਲੇ ਸੀ ਬਦਮਾਸ਼, ਪੁੱਛ ਖੰਗ ਨਹੀਂ। ਸੰਦੀਪ ਉੱਥੋਂ ਉਰੇ ਪਰੇ ਹੋਇਆ ਕਿ ਨਹੀਂ ਵਿਚਾਰਾ ਥੋੜੇ ਟਾਈਮ ਲਈ?
ਤੂੰ ਲਗਿਆ ਸੀ ਉਹਦੇ ਘਰੇ ਜਾ ਕੇ, ਤੂੰ ਬਿਠਾ ਕੇ ਉਹਨਾਂ ਨੂੰ ਮਾਫੀਆਂ ਮੰਗਵਾਈਆਂ ਕਿ ਨਹੀਂ ਵਿਚਾਰਿਆਂ ਕੋਲ ਮੰਗਵਾਈਆਂ? ਕੀ ਉਹ ਪਲੇਅਰ ਸੀਗੇ? ਉਹ ਖੇਡਦੇ ਅੰਕਲ, ਖੇਡਦੇ ਸੀਗੇ ਉਹ ਵਿਚਾਰੇ। ਕਰ ਲਈ ਗੱਲ, ਪੁੱਛ ਲਈ, ਮੈਨੂੰ ਬਿਠਾ ਲਈ, ਬੰਦੇ ਦਾ ਵੀ ਨਾਂ ਦੱਸੂਗਾ ਨਾਲੇ। ਨਾਲੇ ਉਹਨਾਂ ਨੂੰ ਵੀ, ਮਹਾਪੁਰਸ਼ਾਂ ਨੂੰ ਮੈਂ ਹੱਥ ਹੀ ਜੋੜਦਾ ਵਾਹ ਵੀ ਤੋਬਾ ਮਾਲਕਾ। ਕੋ ਬੰਦੇ 'ਚ ਐਂਡੀ ਅਗਾਂਹ ਕਹਿਣ ਨੂੰ ਜੀ ਨਹੀਂ ਕਰਦਾ, ਉਹ ਵੀ ਨੇਤੀ ਰੌਲਾ ਪਾਉਂਦੇ ਆ। ਪੰਜਾਬ 'ਚ ਗੈਂਗਸਟਰਵਾਦ ਹੋ ਗਿਆ ਜੀ ਹੁਣ ਤਾਂ। ਸਰ ਪੰਜਾਬ ਸਰਕਾਰ ਦੇ ਜਿਹੜੇ ਮੇਨ ਬੰਦੇ ਆ ਜਾਂ ਲਾ ਲਓ ਪੁਲਿਸ ਦੇ ਪ੍ਰਸ਼ਾਸਨ ਦੇ ਹੱਥੋਂ ਨਿਕਲ ਗਿਆ ਸਾਰਾ ਕੁਝ। ਹੁਣ ਹੁਣ ਤਾਂ ਗੈਂਗਸਟਰ ਨੂੰ ਫੋਨ ਲਾ ਲਓ ਤੇ ਕੱਪ ਕਰਾ ਲਓ, ਤੇ ਉਦੋਂ ਸਾਰਾ ਕੁਝ ਭੁੱਲ ਜਾਂਦਾ ਆ। ਜਦੋਂ ਬਾਹਰ ਆਪਣੇ ਭਰਾ ਦਾ ਕੱਪ ਕਾਮਯਾਬ ਕਰਾਉਣਾ ਹੁੰਦਾ, ਲਾ ਦੁਨੀਆ ਦੇ ਬਦਮਾਸ਼ ਦਾ ਫੋਨ ਕਰਾਉਂਦੇ ਉੱਥੇ ਕੱਲੇ ਕੱਲੇ ਪਲੇਅਰ ਨੂੰ। ਬੰਦੇ ਅੰਕਲ ਦੇ ਹੀ ਆ, ਪੁੱਛ ਲਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।